ਇੱਕ ਵਾਰੀ ਇੱਕ ਪਿੰਡ 'ਚ ਇੱਕ ਗਰੀਬ ਪੰਡਤ ਰਹਿੰਦਾ ਸੀ ਤੇ ਟੁੱਟਿਆ ਹੋਇਆ ਘਰ ਤੇ ਛੋਟਾ ਜਿਹਾ ਵਿਹੜਾ, ਮਸਾਂ ਹੀ ਗੁਜ਼ਾਰਾ ਕਰਦਾ, ਬਹੁਤ ਹੀ ਤੰਗੀ ਦੇ ਵਿੱਚ ਦਿਨ ਕੱਟਦਾ ਸੀ। ਤੇ ਜਿਹੜੀ ਉਹਦੇ ਘਰ ਵਾਲੀ ਸੀ, ਉਹ ਇੱਕ ਧੀ ਨੂੰ ਜਨਮ ਦੇ ਕੇ ਜਾਪੇ ਦੇ ਵੇਲੇ ਰੱਬ ਨੂੰ ਪਿਆਰੀ ਹੋ ਗਈ। ਤੇ ਉਦੋਂ ਬਾਅਦ ਜਿਹੜੀ ਉਹ ਛੋਟੀ ਜਿਹੀ ਧੀ ਸੀ ਉਹਦੀ, ਉਹ ਵੀ ਉਹਨੇ ਪਾਲੀ ਤੇ ਨਾਲ ਹੀ ਗਰੀਬੀ ਦੇ ਵਿੱਚ ਜ਼ਿੰਦਗੀ ਕੱਢਦਾ ਗਿਆ। ਤੇ ਉੱਧਰੋਂ ਤਾਂ ਤੰਗੀ ਦੇ ਨਾਲ ਦਿਨ ਕੱਢਦਾ ਗਿਆ ਤੇ ਨਾਲ ਨਾਲ ਜਿਹੜੀ ਉਹਦੀ ਧੀ ਸੀ, ਉਹ ਵੀ ਮੁਟਿਆਰ ਹੁੰਦੀ ਗਈ। ਤੇ ਇੱਕ ਦਿਨ ਉਹ ਜਿਹੜਾ ਬ੍ਰਾਹਮਣ ਸੀ, ਇੱਕ ਦਿਨ ਆਪਦੇ ਘਰ ਦੇ ਹਾਲਾਤ ਤੋਂ ਤੰਗ ਹੋ ਕੇ ਸੋਚਣ ਲੱਗਿਆ ਵੀ ਕਿਸੇ ਤੋਂ ਉਧਾਰ ਲੈ ਲੈਂਦੇ ਹਾਂ ਕੋਈ। ਤੇ ਉਹ ਉਧਾਰ ਲੈਣ ਵਾਸਤੇ ਇੱਕ ਗੁਆਂਢ 'ਚ ਬਾਣੀਆ ਰਹਿੰਦਾ ਸੀ, ਉਹਦੀ ਦੁਕਾਨ ਤੇ ਵਗ ਗਿਆ। ਤੇ ਗਿਆ ਉਹ ਪਤਾ ਨਹੀਂ ਕੀ ਸੋਚ ਕੇ ਸੀ, ਕਿਉਂਕਿ ਜਿਹੜਾ ਉਹ ਬਾਣੀਆ ਸੀ, ਉਹ ਬਾਹਲਾ ਚੰਗੇ ਸੁਭਾਅ ਦਾ ਹੈ ਨਹੀਂ ਸੀ ਤੇ ਨਾਲ ਦੀ ਨਾਲ ਕੰਜੂਸ ਵੀ ਬਾਹਲਾ ਸੀ, ਦਇਆ ਭਾਵ ਤਾਂ ਹੈ ਹੀ ਨਹੀਂ ਸੀ ਉਹਦੇ 'ਚ। ਵੈਸੇ ਮਾਤਾ ਲਕਸ਼ਮੀ ਦੀ ਬਹੁਤ ਕਿਰਪਾ ਸੀ, ਬਹੁਤ ਧਨਵਾਨ ਬੰਦਾ ਸੀ। ਤੇ ਜਦੋਂ ਸਵੇਰੇ ਸਵੇਰੇ ਉਹ ਬਾਣੀਏ ਨੇ ਉਹ ਬਾਹਮਣ ਨੂੰ ਦੁਕਾਨ ਤੇ ਚੜ੍ਹਦਾ ਦੇਖਿਆ ਬੌਣੀ ਦੇ ਟਾਈਮ, ਤਾਂ ਉਹਦਾ ਤਾਂ ਦੇਖ ਕੇ ਦਿਲ ਘਟਣ ਲੱਗ ਗਿਆ। ਕਿਉਂ ਗਰੀਬ ਬੰਦੇ ਨੂੰ ਦੇਖ ਕੇ ਉਹਨੂੰ ਇਹ ਐਂ ਸੀ ਵੀ ਇਹਦੇ ਤੋਂ ਕਿਹੜਾ ਕੋਈ ਲਾਭ ਹੋਊਗਾ, ਫਾਇਦਾ ਹੋਊਗਾ, ਵੀ ਤੜਕੇ ਮੱਥੇ ਲੱਗ ਗਿਆ। ਤੇ ਮਨੋ ਮਨੀ ਸੋਚਦਾ ਹੈ ਵੀ ਇਹ ਤੜਕੇ ਤੜਕੇ ਕਾਹਨੂੰ ਮੱਥੇ ਲੱਗਣਾ ਸੀ, ਵੀ ਪੂਰਾ ਦਿਨ ਹੀ ਖਰਾਬ ਹੋ ਜੂ। ਉਹਨੇ ਉੱਤੋਂ ਉੱਤੋਂ ਹੱਸਦੇ ਨੇ ਉਹਨੂੰ ਪੁੱਛਿਆ, ਕਹਿੰਦਾ, "ਪੰਡਤ ਜੀ, ਅੱਜ ਕਿਵੇਂ ਮਿਹਰ ਕਰਤੀ, ਗਰੀਬ ਦੀ ਦੁਕਾਨ ਤੇ ਆ ਗਏ ਤੁਸੀਂ?" ਤੇ ਜਿਹੜਾ ਉਹ ਪੰਡਤ ਸੀ, ਉਹ ਉਹਨੂੰ ਕਹਿੰਦਾ ਵੀ ਜਿੱਥੇ ਤਲਾਅ ਭਰਿਆ ਹੋਵੇ, ਉੱਥੇ ਹੀ ਘੜਾ ਲੈ ਕੇ ਜਾਣਾ ਪੈਂਦਾ ਹੈ। ਆਸ ਨਾਲ ਆਇਆ ਤੇਰੇ ਕੋਲੇ। ਕਹਿੰਦਾ, ਘਰ ਵਾਸਤੇ ਸੌਦਾ ਪੱਤਾ ਲੈਣਾ ਹੈ ਤੇ ਮੇਰੇ ਕੋਲੇ ਦੇਣ ਨੂੰ ਵੀ ਕੁਛ ਨਹੀਂ ਹੈਗਾ, ਜੇ ਮਿਹਰਬਾਨੀ ਕਰ ਦੇ, ਤੇਰਾ ਭਲਾ ਹੋਊਗਾ। ਤੇ ਉਹ ਬਾਣੀਆ ਉਹਨੂੰ ਮੂਹਰੋਂ ਜਵਾਬ ਦਿੰਦਾ, ਕਹਿੰਦਾ, ਇਹ 'ਚ ਮਿਹਰਬਾਨੀ ਵਾਲੀ ਕੀ ਗੱਲ ਹੈ, ਵੀ ਮੈਂ ਤਾਂ ਇੱਥੇ ਸਮਾਨ ਵੇਚਣ ਵਾਸਤੇ ਹੀ ਬੈਠਾ, ਸੱਜੇ ਹੱਥ ਨਾਲ ਬੌਣੀ ਕਰਾ ਦੇ, ਖੱਬੇ ਨਾਲ ਆਪਦਾ ਸਮਾਨ ਫੜ ਲੈ। ਤੇ ਜਿਹੜਾ ਉਹ ਗਰੀਬ ਪੰਡਤ ਸੀ, ਉਹਦਾ ਸਿਰ ਹਿਲਦਾ ਸੀਗਾ, ਕਿਉਂ ਬੁੱਢਾ ਜ਼ਿਆਦੇ ਹੋ ਚੁੱਕਿਆ ਸੀ। ਤੇ ਉਹਨੇ ਆਪਦਾ ਸਿਰ ਜਿਹਾ ਸੰਭਾਲ ਕੇ ਕਿਹਾ, ਵੀ ਜੇ ਮੇਰੇ ਕੋਲੇ ਬੌਣੀ ਕਰਾਉਣ ਜੋਗੇ ਪੈਸੇ ਹੁੰਦੇ ਵੀ ਫਿਰ ਮੈਂ ਮਿਹਰਬਾਨੀ ਦੀ ਗੱਲ ਤਾਂ ਮਰ ਕੇ ਵੀ ਨਹੀਂ ਸੀ ਕਰਦਾ, ਵੀ ਐਂ ਹੱਥ ਨਹੀਂ ਸੀ ਅੱਡਦਾ ਤੇਰੇ ਮੂਹਰੇ। ਜੇ ਤੂੰ ਬੌਣੀ ਦਾ ਸ਼ਗਨ ਕਰਨਾ ਹੀ ਐ, ਚਾਹੇ ਮੇਰਾ ਸੱਜਾ ਹੱਥ ਵੱਢ ਲੈ, ਫੇਰ ਵੀ ਮੈਂ ਤੈਨੂੰ ਰੋਕਦਾ ਨਹੀਂ, ਪਰ ਮੇਰੇ ਕੋਲੇ ਦੇਣ ਨੂੰ ਰੁਪਈਆ ਕੋਈ ਨਹੀਂ ਹੈਗਾ। ਤੇ ਸੁਣ ਕੇ ਭਈ ਉਹ ਬਾਣੀਏ ਨੇ ਅਫਸੋਸਿਆ ਜਿਹਾ ਮੂੰਹ ਕਰ ਲਿਆ। ਕਹਿੰਦਾ, ਰਾਮ ਰਾਮ, ਕਹੀਆਂ ਜਿਹੀਆਂ ਗੱਲਾਂ ਕਰਦਾ ਤੂੰ ਬੌਣੀ ਦੇ ਟਾਈਮ ਹੱਥ ਪੈਰ ਵੱਢਣ ਦੀਆਂ, ਇਹ ਤਾਂ ਸ਼ਗਨ ਦਾ ਟਾਈਮ ਹੈ, ਇੱਥੇ ਨਾ ਵੱਢ ਟੁੱਕ ਦੀ ਗੱਲ ਕਰ, ਇਹ ਕੋਈ ਕਸਾਈ ਦੀ ਦੁਕਾਨ ਨਹੀਂ ਹੈਗੀ, ਇਹ ਬਾਣੀਏ ਦੀ ਦੁਕਾਨ ਹੈ। ਤੇ ਨਾਲ ਹੀ ਉਹਨੂੰ ਕਹਿਣ ਲੱਗਿਆ ਵੀ ਦੇਖ, ਤੈਨੂੰ ਪਤਾ ਹੀ ਆ, ਜਾਂ ਤਾਂ ਕੋਈ ਰੁਪਈਆ ਤੇ ਜਾਂ ਕੋਈ ਚੀਜ਼ ਗਹਿਣੇ ਰੱਖੇ ਬਿਨਾਂ ਮੈਂ ਸੌਦਾ ਨਹੀਂ ਦਿੰਦਾ, ਪਰ ਜਿਹੜਾ ਟਾਈਮ ਹੈ, ਬੌਣੀ ਦਾ ਟਾਈਮ ਹੈ, ਇਹ 'ਚ ਤੂੰ ਦੋ ਚਿੱਤੀ ਪੈਦਾ ਕਰਤੀ, ਨਾ ਤਾਂ ਹੁਣ ਮੈਂ ਬੌਣੀ ਦੇ ਟਾਈਮ ਤੈਨੂੰ ਮੋੜ ਸਕਦਾ ਤੇ ਨਾ ਤੇਰੇ ਕੋਲੇ ਕੋਈ ਚੀਜ਼ ਹੀ ਹੈ ਵੀ ਤੈਨੂੰ ਰਾਸ਼ਨ ਪਾਣੀ ਦੇ ਦਿਆਂ ਮੈਂ, ਉਧਾਰ ਵੀ ਨਹੀਂ ਕਰ ਸਕਦਾ, ਬੌਣੀ ਦਾ ਸ਼ਗਨ ਖਰਾਬ ਹੁੰਦਾ ਹੈ। ਕਹਿੰਦਾ, ਚੱਲ ਤੂੰ ਐਂ ਕਰ, ਜੇ ਤੇਰੇ ਕੋਲੇ ਕੋਈ ਹੋਰ ਚੀਜ਼ ਨਹੀਂ ਹੈਗੀ ਗਹਿਣੇ ਧਰਨ ਨੂੰ, ਤੂੰ ਆਪਦੇ ਸਿਰ ਦੀ ਪੱਗ ਹੀ ਦੇ ਜਾ। ਤੇ ਜਿਹੜਾ ਉਹ ਪੰਡਤ ਸੀ ਗਰੀਬ, ਉਹ ਸੁਣ ਕੇ ਉਦਾਸ ਜਿਹਾ ਹੋਇਆ ਬੋਲਣ ਲੱਗਿਆ। ਕਹਿੰਦਾ, ਪੱਗ ਰੱਖ ਕੇ ਤੂੰ ਕੀ ਕਰੇਂਗਾ, ਇਹ ਤਾਂ ਥਾਂ ਥਾਂ ਤੋਂ ਪਾਟੀ ਪਈ ਐ, ਆਟਾ ਛਾਨਣ ਵਾਲੀ ਛਾਨਣੀ ਵਾਂਗੂ ਹੋ ਗਈ, ਬਾਕੀ ਨੰਗੇ ਸਿਰ ਜਾਊਂਗਾ ਤਾਂ ਵੀ ਬਹੁਤ ਬੁਰਾ ਲੱਗੂ ਪਿੰਡ 'ਚ। ਕਹਿੰਦਾ, ਲਾਲਾ ਜੀ, ਮੇਰੇ ਕੋਲੇ ਦੇਣ ਨੂੰ ਕੁਛ ਨਹੀਂ ਹੈਗਾ, ਜੇ ਕਹੇ ਤਾਂ ਮੇਰੇ ਭਾਗ ਹੀ ਰੱਖ ਲਾ ਗਹਿਣੇ। ਇਹ ਗੱਲ ਸੁਣ ਕੇ ਭਈ ਉਹ ਲਾਲਾ ਨਾਲੇ ਤਾਂ ਹੱਸਿਆ ਤੇ ਨਾਲੇ ਉਹਨੂੰ ਗੁੱਸੇ 'ਚ ਕਹਿੰਦਾ, ਤੇਰੇ ਭਾਗ ਕਿਵੇਂ ਰੱਖ ਲਾਂ ਮੈਂ, ਘਰੋਂ ਬੇਘਰ ਹੋਣਾ, ਮੈਂ ਨੰਗ ਹੋਣਾ ਹੈ। ਪਹਿਲਾਂ ਤੇਰੇ ਭਾਗਾਂ ਨੇ ਤੈਨੂੰ ਕਿੰਨਾ ਕੁ ਨਿਹਾਲ ਕਰਤਾ ਵੀ ਤੂੰ ਬਾਹਲਾ ਕੁਛ ਖੱਟ ਲਿਆ ਜ਼ਿੰਦਗੀ 'ਚ, ਫਿਰਦਾ ਤਾਂ ਤੂੰ ਦਰ ਦਰ ਭਟਕਦਾ ਹੈ, ਮੇਰਾ ਵੀ ਦਿਵਾਲਾ ਨਿਕਲ ਜੂ ਤੇਰੇ ਭਾਗਾਂ ਨਾਲ ਤਾਂ। ਜਿਹੜਾ ਉਹ ਪੰਡਤ ਸੀ, ਉਹਨੇ ਕਿਹਾ ਤਾਂ ਆਪਦੇ ਜਾਣੇ ਇਹੀ ਸੀ ਵੀ ਤਰਸ ਕਰੂਗਾ, ਪਰ ਜਿਹੜਾ ਉਹ ਬਾਣੀਆ ਸੀ ਉਹਨੂੰ ਇਹ ਚੀਜ਼ਾਂ ਦਿਖਦੀਆਂ ਨਹੀਂ ਸੀ, ਨਾ ਤਾਂ ਉਹਦੀਆਂ ਅੱਖਾਂ ਦਾ ਪਾਣੀ, ਨਾ ਉਹਦੇ ਗਲੇ 'ਚੋਂ ਨਿਕਲਦੀ ਆਵਾਜ਼ ਉਹਨੂੰ ਸੁਣਦੀ ਸੀ। ਤੇ ਉਹਨੂੰ ਤਾਂ ਇਹ ਗੱਲ ਜਮਾਂ ਬੇਹੁਦਾ ਲੱਗੀ ਵੀ ਕਹੀਆਂ ਜਿਹੀਆਂ ਗੱਲਾਂ ਕਰਦਾ ਇਹ। ਤੇ ਜਦੋਂ ਉਹ ਬਾਣੀਏ ਨੇ ਉਹ ਬ੍ਰਾਹਮਣ ਦੇ ਭਾਗਾਂ ਨੂੰ ਕੋਸਿਆ ਤਾਂ ਬ੍ਰਾਹਮਣ ਨੂੰ ਗੱਲ ਬੁਰੀ ਲੱਗੀ ਤੇ ਉਹ ਬਾਣੀਏ ਨੂੰ ਕਹਿੰਦਾ, ਵੀ ਦੇਖ, ਬੰਦੇ ਦੇ ਭਾਗਾਂ ਦਾ ਕੋਈ ਪਤਾ ਨਹੀਂ, ਹਵਾ ਅਸਮਾਨ ਬਦਲਦੇ ਨੇ, ਕੋਈ ਪਤਾ ਨਹੀਂ ਕਿਹੜੇ ਵੇਲੇ ਇਹ ਵਕਤ ਆ ਜਿਹੜਾ ਬਦਲ ਜਾਣਾ ਹੈ ਤੇ ਰਾਜਾ ਭਿਖਾਰੀ ਬਣ ਜੇ ਤੇ ਭਿਖਾਰੀ ਰਾਜਾ ਬਣ ਜੇ, ਵੀ ਕਦੇ ਵੀ ਇਹਨਾਂ ਨੂੰ ਕੋਸਣਾ ਨਹੀਂ ਚਾਹੀਦਾ। ਤੇ ਇਹ ਗੱਲਾਂ ਭਾਈ ਉਹ ਬਾਣੀਏ ਦੇ ਕਿੱਥੇ ਪੱਲੇ ਪੈਣੀਆਂ ਸੀ। ਉਹਦੇ ਤਾਂ ਦਿਮਾਗ 'ਚ ਉਹੀ ਚੱਲੀ ਜਾਂਦਾ ਸੀ ਵੀ ਬੌਹਣੀ ਵਾਲਾ ਮਸਲਾ ਕਿਵੇਂ ਸੁਲਝਾਈਏ, ਵੀ ਨਹੀਂ ਤਾਂ ਸਾਰਾ ਦਿਨ ਬੇਕਾਰ ਲੰਘੂਗਾ। ਤੇ ਇੰਨੇ ਨੂੰ ਉਹ ਬਾਣੀਏ ਦੀਆਂ ਅੱਖਾਂ ਮੂਹਰੇ ਜਿਹੜੀ ਉਹ ਪੰਡਤ ਦੀ ਕੁੜੀ ਸੀ, ਬ੍ਰਾਹਮਣ ਦੀ, ਉਹਦੀ ਤਸਵੀਰ ਆਉਣ ਲੱਗੀ। ਤੇ ਛੇਤੀ ਉਹਦੇ ਦਿਮਾਗ 'ਚ ਇੱਕ ਤਰਕੀਬ ਆਈ ਤੇ ਥੋੜ੍ਹਾ ਜਿਹਾ ਤੁਤਲਾਉਂਦਾ ਹੋਇਆ ਉਹ ਬਾਣੀਆ ਉਹਨੂੰ ਬੋਲਿਆ, ਕਹਿੰਦਾ, ਤੁਸੀਂ ਤਾਂ ਹੈਗੇ ਹੋ ਪੜ੍ਹੇ ਲਿਖੇ ਪੰਡਤ ਜੀ ਤੇ ਮੈਂ ਅਨਪੜ੍ਹ ਬਾਣੀਆ, ਜਿਹੜਾ ਗੱਲਾਂ ਬਾਤਾਂ ਨੇ ਇਹਦੇ 'ਚ ਮੈਂ ਜਿੱਤ ਨਹੀਂ ਸਕਦਾ ਤੁਹਾਡੇ ਤੋਂ, ਪਰ ਇੱਕ ਛੋਟੀ ਜਿਹੀ ਤਰਕੀਬ ਹੈ, ਜੇ ਤੁਸੀਂ ਆਪਦੀ ਧੀ ਦਾ ਜੋਬਨ ਗਹਿਣੇ ਰੱਖ ਦਿਓ ਮੇਰੇ ਕੋਲੇ ਤਾਂ ਸਾਰੀ ਜ਼ਿੰਦਗੀ ਮੈਂ ਰਾਸ਼ਨ ਪਾਣੀ ਦਿੰਦਾ ਰਹੂੰਗਾ। ਤੇ ਜਦੋਂ ਇਹ ਗੱਲ ਉਹ ਪੰਡਤ ਨੇ ਸੁਣੀ, ਉਹਨੇ ਆਪਦਾ ਆਪਾ ਨਹੀਂ ਖੋਇਆ ਤੇ ਸਮਾਂ ਸੋਚਣ ਲੱਗਿਆ ਵੀ ਜਿਹੜੀ ਧੀ ਹੈ ਉਹਦੇ ਵਾਸਤੇ ਮੈਨੂੰ ਜਿਉਣਾ ਪਊਗਾ, ਮੇਰੇ ਬਿਨਾਂ ਉਹਦਾ ਨਹੀਂ ਕੋਈ ਤੇ ਉਹਦੇ ਬਿਨਾਂ ਮੇਰਾ ਨਹੀਂ ਕੋਈ। ਤੇ ਡੂੰਘਾ ਸੋਚਣ ਤੋਂ ਬਾਅਦ ਉਹਦੇ ਗਲੇ 'ਚੋਂ ਆਵਾਜ਼ ਨਾ ਨਿਕਲੇ ਤੇ ਉਹਨੂੰ ਕਹਿੰਦਾ ਵੀ ਹੁਣ ਮੇਰੇ 'ਚ ਇੰਨੀ ਜਾਨ ਨਹੀਂ ਰਹੀ ਵੀ ਤੇਰੇ ਨਾਲ ਕੋਈ ਮੈਂ ਵਿਵਾਦ ਕਰਾਂ, ਤੇਰੇ ਨਾਲ ਕੋਈ ਲੜਾਈ ਕਰਾਂ ਇਹ ਗੱਲ ਤੇ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਆਪਦੀ ਧੀ ਦਾ ਜੋਬਨ ਕਿਵੇਂ ਗਹਿਣੇ ਰੱਖਾਂ ਮੈਂ। ਉਹ ਬਾਣੀਆ ਕਹਿੰਦਾ ਵੀ ਜਿਵੇਂ ਤੂੰ ਆਪਦੇ ਭਾਗ ਗਹਿਣੇ ਰੱਖ ਰਿਹਾ ਹੈ, ਐਸ ਲੋਟ ਹੀ ਆਪਦੀ ਧੀ ਦਾ ਜੋਬਨ ਗਹਿਣੇ ਰੱਖ ਜਾ। ਗੱਲ ਇੰਨੀ ਹੈ ਵੀ ਜਿੰਨਾ ਚਿਰ ਤੂੰ ਮੇਰਾ ਉਧਾਰ ਆ ਜਿਹੜਾ ਉਹ ਮੋੜਦਾ ਨਹੀਂ, ਓਨਾ ਚਿਰ ਤੂੰ ਆਪਦੀ ਧੀ ਦਾ ਵਿਆਹ ਨਹੀਂ ਕਰ ਸਕਦਾ ਤੇ ਤੇਰੀ ਧੀ ਤੇਰੇ ਘਰ ਹੀ ਰਹੂਗੀ। ਤੇ ਇੰਨੀ ਗੱਲ ਕਹਿ ਕੇ ਉਹ ਹੱਸਣ ਲੱਗ ਗਿਆ ਬਾਣੀਆ ਤੇ ਕਾਫੀ ਸਮਾਂ ਹੱਸਦਾ ਰਿਹਾ। ਤੇ ਉਹ ਬ੍ਰਾਹਮਣ ਨੇ ਪਹਿਲੀ ਵਾਰੀ ਇਹੀ ਜਿਹੀ ਹਾਸੀ ਦੇਖੀ ਸੀ ਬੰਦੇ ਨੂੰ ਹੱਸਦਿਆਂ, ਕਿਉਂ ਕੁਛ ਤਾਂ ਲਾਚਾਰ ਸੀਗਾ ਉਹ ਉਹਦੇ ਮੂਹਰੇ ਤੇ ਉਹਦਾ ਜ਼ੋਰ ਸੀਗਾ। ਤੇ ਉਹ ਬੈਠਾ ਦੇਖੀ ਗਿਆ ਜਿਵੇਂ ਕੋਈ ਸ਼ੈਤਾਨ ਹੱਸਦਾ ਹੋਵੇ ਉਹਦੇ ਮੂਹਰੇ, ਤੇ ਉਹਨੂੰ ਐਂ ਲੱਗਦਾ ਸੀ ਵੀ ਜਿਵੇਂ ਉਹਦੇ ਹੱਸਦੇ ਦੇ ਮੂੰਹ ਦੇ ਉੱਤੇ ਅੱਗ ਮੱਚਦੀ ਹੋਵੇ। ਤੇ ਥੋੜ੍ਹਾ ਜਿਹਾ ਟਾਈਮ ਹੱਸਣ ਮਗਰੋਂ ਜਿਹੜੀ ਉਹ ਅੱਗ ਸੀ, ਬਾਣੀਆ ਜਦੋਂ ਚੁੱਪ ਕਰਿਆ ਤਾਂ ਉਹ ਬ੍ਰਾਹਮਣ ਦੇ ਜਿਵੇਂ ਢਿੱਡ 'ਚ ਵਗ ਗਈ ਹੋਵੇ, ਤੇ ਜਿਹੜੀ ਭੁੱਖ ਦੀ ਅੱਗ ਉਹਦੇ ਅੰਦਰ ਮੱਚਦੀ ਸੀ ਉਹਦੀ ਅੱਗ ਮੂਹਰੇ, ਸੇਕ ਮੂਹਰੇ ਉਹਦੇ ਗਿਆਨ ਨੂੰ ਝੁਕਣਾ ਪਿਆ ਤੇ ਸਾਰੀ ਜ਼ਿੰਦਗੀ ਧਰਮ ਦੀ ਲੀਹ ਤੇ ਚੱਲਣ ਮਗਰੋਂ ਉਹਨੂੰ ਹਾਰ ਕੇ ਇਹ ਸ਼ਬਦ ਆਪਦੇ ਮੂੰਹ ਚੋਂ ਕੱਢਣੇ ਪਏ ਵੀ ਲਾਲਾ ਜੀ, ਮੈਨੂੰ ਮਨਜ਼ੂਰ ਹੈ, ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਸਵੀਕਾਰ ਹੈ। ਤੇ ਜਦੋਂ ਇਹ ਗੱਲ ਉਹ ਬਾਣੀਏ ਨੇ ਸੁਣੀ ਤਾਂ ਉਹ ਹੋਰ ਵੀ ਖੁਸ਼ ਹੋ ਗਿਆ ਤੇ ਕਹਿੰਦਾ, ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ, ਬਸ ਮੈਂ ਤਾਂ ਤੇਰੀ ਧੀ ਦਾ ਜੋਬਨ ਗਹਿਣੇ ਰੱਖ ਰਿਹਾ, ਰਹੂ ਉਹ ਤੇਰੇ ਘਰੀਂ, ਹੋਰ ਮੈਨੂੰ ਕਿਸੇ ਗੱਲ ਤੋਂ ਕੋਈ ਲੈਣਾ ਦੇਣਾ ਨਹੀਂ, ਤੇਰੇ ਘਰੇ ਰਹੂ, ਤੇਰੇ ਘਰੇ ਸੌਂਗੀ ਤੇ ਮੈਂ ਤਾਂ ਉਹਦਾ ਮੂੰਹ ਵੀ ਨਹੀਂ ਦੇਖਣਾ। ਤੇ ਥੋੜ੍ਹੇ ਜਿਹੇ ਸਮੇਂ ਬਾਅਦ ਉਹਨੇ ਬਿਨਾਂ ਕਿਸੇ ਢਿੱਲ ਦੇ ਉਹ ਸਾਰਾ ਕੁਝ ਲਿਖ ਲਿਆ ਤੇ ਉਹਦੀ ਧੀ ਦਾ ਜੋਬਨ ਗਹਿਣੇ ਲਿਖ ਕੇ ਉਹ ਬ੍ਰਾਹਮਣ ਤੋਂ ਅੰਗੂਠਾ ਲਵਾ ਲਿਆ ਤੇ ਉਹ ਬਹੀ ਨੂੰ ਧਾਗੇ ਦੇ ਵਿੱਚ ਲਪੇਟ ਕੇ ਬੰਨ੍ਹਤਾ ਤੇ ਉਹਨੂੰ ਧੀਰਜ ਦੇਣ ਵਾਸਤੇ, ਦਿਲਾਸਾ ਦੇਣ ਵਾਸਤੇ ਉਹ ਬਾਣੀਆ ਪੰਡਤ ਨੂੰ ਕਹਿੰਦਾ, ਉਦਾਸ ਨਾ ਹੋਈਂ, ਪਰਮਾਤਮਾ ਆਪਣਾ ਭਲਾ ਹੀ ਕਰੂਗਾ। ਤੇ ਉਹ ਬ੍ਰਾਹਮਣ ਉਹਨੂੰ ਕਹਿੰਦਾ ਵੀ ਇੰਨੀ ਦੁੱਖ ਦੀ ਗੱਲ ਦੀ ਖੁਸ਼ੀ ਮਨਾਉਣੋਂ ਤਾਂ ਮੈਂ ਰਿਹਾ, ਪਰ ਬਿਨਾਂ ਮਾਂ ਦੀ ਧੀ ਵਾਸਤੇ ਜਿੰਨਾ ਮੈਂ ਕਰ ਸਕਾਂ ਓਨਾ ਥੋੜ੍ਹਾ ਹੈ। ਤੇ ਗੱਲਾਂ ਬਾਤਾਂ ਜਦੋਂ ਮੁੱਕੀਆਂ, ਉਹ ਬਾਣੀਏ ਨੇ ਜਿੰਨੀਆਂ ਵੀ ਘਰ ਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ ਸੀ, ਸਾਰੀਆਂ ਬੰਨ੍ਹ ਕੇ ਉਹਨੂੰ ਇੱਕ ਗਠੜੀ 'ਚ ਦੇਤੀਆਂ। ਤੇ ਉਹ ਬ੍ਰਾਹਮਣ ਸਿਰ ਤੇ ਗਠੜੀ ਚੱਕੀ ਤੁਰਿਆ ਆਉਂਦਾ ਹੈ ਤੇ ਉਹਦੇ 'ਚ ਹਿੰਮਤ ਭੋਰਾ ਵੀ ਨਹੀਂ ਹੈਗੀ ਤੇ ਅੰਦਰੋਂ ਅੰਦਰੀ ਉਹਦੀ ਤੜਫ ਉਹਨੂੰ ਖਾਈ ਜਾਂਦੀ ਹੈ ਤੇ ਰਸਤਾ ਸੀ ਜਿਹੜਾ ਉਹ ਮੁੱਕਣ 'ਚ ਹੀ ਨਹੀਂ ਆ ਰਿਹਾ, ਕਿਉਂ ਉਹਦੇ 'ਚ ਹਿੰਮਤ ਹੈ ਨਹੀਂ। ਉਹਨੂੰ ਐਂ ਲੱਗਦਾ ਵੀ ਸਾਰੀ ਜ਼ਿੰਦਗੀ ਜਿਵੇਂ ਮੈਂ ਘਰੇ ਨਹੀਂ ਪਹੁੰਚ ਸਕੂੰਗਾ। ਉਹ ਗਠੜੀ ਦੇ ਵਿੱਚ ਜਿਹੜਾ ਸਮਾਨ ਸੀ, ਉਹਦੇ ਬੋਝ ਨਾਲੋਂ ਉਹਨੂੰ ਇਹ ਚੀਜ਼ ਦਾ ਬੋਝ ਲੱਗੀ ਜਾਂਦਾ ਸੀ ਵੀ ਆਪਦੀ ਧੀ ਦਾ ਜੋਬਨ ਮੈਂ ਗਹਿਣੇ ਰੱਖ ਕੇ ਆਇਆ, ਨਾ ਤਾਂ ਬਾਣੀਏ ਦਾ ਉਧਾਰ ਉਤਰੇ ਤੇ ਨਾ ਮੈਂ ਆਪਦੀ ਧੀ ਦਾ ਵਿਆਹ ਕਰ ਸਕਾਂ ਸਾਰੀ ਉਮਰ। ਤੇ ਜਦੋਂ ਕੋਈ ਬੰਦਾ ਇੰਨਾ ਉਦਾਸ ਹੁੰਦਾ ਹੈ ਤਾਂ ਸਾਰੀ ਕੁਦਰਤ ਦੇ ਵਿੱਚ ਇੱਕ ਪ੍ਰਭਾਵ ਪੈਦਾ ਹੋ ਜਾਂਦਾ ਹੈ, ਕਿਉਂਕਿ ਜਦੋਂ ਆਪਾਂ ਉਦਾਸ ਹੁੰਦੇ ਹਾਂ, ਆਪਾਂ ਨੂੰ ਖੁਦ ਨੂੰ ਵੀ ਇਹ ਲੱਗਦਾ ਹੁੰਦਾ ਹੈ ਵੀ ਜਿਵੇਂ ਸਾਰਾ ਦਿਨ ਹੀ ਉਦਾਸ ਹੋਇਆ ਪਿਆ ਹੁੰਦਾ ਹੈ। ਤੇ ਕੁਦਰਤੀ ਜਿਹੜਾ ਉਹ ਪ੍ਰਭਾਵ ਸੀ, ਉਹ ਕੁਦਰਤ ਦੇ ਵਿੱਚ ਐਸਾ ਪੈਦਾ ਹੋਇਆ ਕਿ ਅਸਮਾਨ ਦੇ ਵਿੱਚ ਦੀ ਸ਼ਿਵ ਭਗਵਾਨ ਤੇ ਮਾਤਾ ਪਾਰਵਤੀ ਲੰਘੇ ਜਾਂਦੇ ਸੀ ਤੇ ਉਹਨਾਂ ਦੇ ਉੱਤੇ ਵੀ ਉਹ ਚੀਜ਼ ਦਾ ਅਸਰ ਹੋਇਆ। ਤੇ ਜਦੋਂ ਮਾਤਾ ਪਾਰਵਤੀ ਦੀ ਨਿਗਾਹ ਉਹ ਬ੍ਰਾਹਮਣ ਦੀ ਗਠੜੀ ਤੇ ਪਈ ਤਾਂ ਸੁੱਤੇ ਹੋਏ ਸ਼ਿਵ ਭਗਵਾਨ ਦੀਆਂ ਉਹ ਜਟਾਂ ਖਿੱਚਣ ਲੱਗੀ ਤੇ ਮਾਤਾ ਕਹਿਣ ਲੱਗੀ, ਹੁਣ ਆਪਣਾ ਇਹ ਅਸਮਾਨੀ ਰਥ ਮੈਂ ਅੱਗੇ ਨਹੀਂ ਵਧਣ ਦਿੰਦੀ, ਜਿੰਨਾ ਚਿਰ ਤੁਸੀਂ ਇਹ ਗਰੀਬ ਪੰਡਤ ਦਾ ਕੋਈ ਤੁਸੀਂ ਛੁਟਕਾਰਾ ਨਹੀਂ ਕਰਦੇ। ਇੱਕ ਗਰੀਬ ਦੀ ਧੀ ਦਾ ਜੋਬਨ ਗਹਿਣੇ ਟਿਕ ਗਿਆ ਤੇ ਹਾਲੇ ਵੀ ਜੇ ਐ ਲੱਗਦਾ ਵੀ ਦੁਨੀਆ ਸੁਖੀ ਵਸਦੀ ਐ, ਫੇਰ ਤਾਂ ਭਗਵਾਨ ਹੋਣ ਦਾ ਕੋਈ ਫਾਇਦਾ ਨਹੀਂ। ਤੇ ਮਾਤਾ ਜੀ ਨੇ ਜਿੱਦ ਕਰ ਲਈ ਵੀ ਜਿੰਨਾ ਚਿਰ ਉਹ ਪੰਡਤ ਦੀ ਧੀ ਦਾ ਜੋਬਨ ਬਾਣੀਏ ਦੀ ਬਹੀ ਤੋਂ ਸੁੱਟਦਾ ਨਹੀਂ, ਓਨਾ ਚਿਰ ਮੈਂ ਪਾਣੀ ਦੀ ਬੂੰਦ ਵੀ ਨਹੀਂ ਪੀਣੀ। ਸਾਰੇ ਸੰਸਾਰ ਦੀ ਮਾਤਾ ਹੋਣ ਦੇ ਬਾਵਜੂਦ ਮੈਂ ਇੱਕ ਧੀ ਦਾ ਦੁੱਖ ਕਿਵੇਂ ਝੱਲ ਲਾਂ? ਇਹ ਗੱਲ ਸੁਣ ਕੇ ਜਿਹੜੇ ਸ਼ਿਵ ਭਗਵਾਨ ਸੀ, ਉਹ ਮਾਤਾ ਨੂੰ ਕਹਿਣ ਲੱਗੇ ਵੀ ਇਹ ਜਿਹੜਾ ਏਰੀਆ, ਇਹ ਕਿਸੇ ਹੋਰ ਦੇਵਤੇ ਦੇ ਹੱਥ ਹੈ, ਕਿਉਂਕਿ ਜਿਹੜਾ ਬਾਣੀਆ ਹੈ, ਇਹਨੂੰ 2 ਸਾਲ ਪਹਿਲਾਂ ਵਪਾਰ ਦੇ ਵਿੱਚ ਐਡਾ ਵੱਡਾ ਲਾਭ ਹੋਇਆ ਵੀ ਇਹਨੇ ਉਹਨਾਂ ਪੈਸਿਆਂ ਦੇ ਵਿੱਚੋਂ ਪੈਸੇ ਲਾ ਕੇ ਉਹ ਡੇਰਾ ਬਣਵਾਇਆ ਤੇ ਜਿਹੜਾ ਉਹ ਦੇਵਤਾ ਹੈ, ਉੱਥੇ ਹੀ ਨਿਵਾਸ ਕਰਦਾ ਹੈ। ਆਪਣਾ ਤਾਂ ਉਹਨੇ ਮੰਦਰ ਹੀ ਨਹੀਂ ਬਣਵਾਇਆ। ਤੇ ਉੱਤੋਂ ਜਿਹੜਾ ਉਹ ਬਾਣੀਆ ਹੈ, ਕਿਸੇ ਪੁਜਾਰੀ ਦੇ ਉੱਤੇ ਯਕੀਨ ਨਹੀਂ ਕਰਦਾ, ਤਾਂ ਕਰਕੇ ਉਹ ਆਪ ਹੀ ਪੂਜਾ ਕਰਦਾ ਹੈ ਉਹ ਦੇਵਤੇ ਦੀ। ਤੇ ਉਹ ਜਿਹੜਾ ਦੇਵਤਾ ਹੈ, ਉਹ ਇੰਨਾ ਭੋਲਾ ਹੈ ਵੀ ਉਹਨੂੰ ਜਿਹੜੀ ਬਾਣੀਆਂ ਦੀ ਚਲਾਕੀ ਹੈ, ਉਹ ਸਮਝ ਨਹੀਂ ਆਉਂਦੀ। ਤੇ ਉਹ ਤਾਂ ਬਸ ਅੱਠੇ ਪਹਿਰ ਜਿਹੜੀ ਜੋਤ ਜਗਦੀ ਆ ਘਿਓ ਦੀ, ਉਹਦੇ ਤੋਂ ਹੀ ਪ੍ਰਸੰਨ ਹੈ। ਤੇ ਹੁਣ ਜੇ ਆਪਾਂ ਉਹਦੇ ਤੋਂ ਬਿਨਾਂ ਪੁੱਛੇ ਉਹਦੇ ਭਗਤ ਨੂੰ ਤੰਗ ਕਰਾਂਗੇ, ਉਹ ਆਪਣੇ ਤੋਂ ਨਾਰਾਜ਼ ਹੋਊਗਾ ਵੀ ਮੇਰੇ ਭਗਤ ਨੂੰ ਤੁਸੀਂ ਕਿਉਂ ਛੇੜਿਆ। ਹੋ ਸਕੇ ਤਾਂ ਆਪਾਂ ਐ ਕਰਦੇ ਆਂ, ਉਹ ਡੇਰੇ ਚੱਲਦੇ ਆਂ ਤੇ ਜਾ ਕੇ ਦੇਵਤੇ ਨੂੰ ਕੁਛ ਨਾ ਕੁਛ ਸਮਝਾਉਣੇ ਆ, ਹੋ ਸਕਦਾ ਉਹਦੇ ਕੋਈ ਦਿਮਾਗ 'ਚ ਗੱਲ ਪੈ ਜੇ। ਤੇ ਜਦੋਂ ਇਹ ਗੱਲ ਸੁਣੀ, ਉਹ ਮਾਤਾ ਜੀ ਦੇ ਵੀ ਗੱਲ ਦਿਮਾਗ 'ਚ ਆ ਗਈ ਵੀ ਜੇ ਕਿਸੇ ਹੋਰ ਦੇਵਤੇ ਦੇ ਏਰੀਏ 'ਚ ਆਪਾਂ ਜਾ ਕੇ ਕੋਈ ਦਖਲ ਅੰਦਾਜ਼ੀ ਕਰਦੇ ਹਾਂ, ਉਹ ਚੀਜ਼ ਤੇ ਵੀ ਰੋਕ ਲੱਗੀ ਹੋਈ ਸੀ। ਤੇ ਸਾਰੀ ਗੱਲ ਮਾਤਾ ਜੀ ਦੀ ਸਮਝ ਪੈ ਗਈ। ਤੇ ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ, ਸ਼ਿਵ ਭਗਵਾਨ ਜੀ ਤੇ ਮਾਤਾ ਜੀ ਉਹ ਡੇਰੇ ਵੱਲ ਨੂੰ ਚਲੇ ਗਏ ਤੇ ਜਿਹੜਾ ਬਾਣੀਆ ਸੀ, ਉਹ ਵੀ ਉੱਥੇ ਆਰਤੀ ਕਰੀ ਜਾਂਦਾ ਸੀ। ਤੇ ਜਦੋਂ ਭਗਵਾਨ ਜੀ ਨੇ ਦੇਖਿਆ ਉਹ ਦੇਵਤੇ ਨੂੰ, ਉਹ ਤਾਂ ਸਿੱਧਾ ਹੀ ਉਹਨੂੰ ਗੁੱਸੇ ਦੇ ਵਿੱਚ ਕਹਿਣ ਲੱਗੇ ਵੀ ਕੀ ਕੀ ਹੋਈ ਜਾਂਦਾ ਇੱਥੇ, ਤੂੰ ਥੋੜ੍ਹਾ ਜਿਹਾ ਤਾਂ ਹੋਸ਼ ਕਰ, ਵੀ ਜੇ ਤੇਰਾ ਡੇਰਾ ਬਣਵਾਤਾ, ਇਹ ਤਾਂ ਨਹੀਂ ਵੀ ਇਹ ਕਿਸੇ ਤੇ ਵੀ ਜ਼ੁਲਮ ਕਰੀ ਜਾਵੇ, ਕਿਸੇ ਦੀ ਵੀ ਧੀ ਭੈਣ ਨੂੰ ਤੰਗ ਕਰੇ ਤੇ ਗਰੀਬ ਨੂੰ ਤੰਗ ਕਰੇ। ਅੱਖਾਂ ਬੰਦ ਕਰਕੇ ਤਾਂ ਗੱਲ ਲੁਕਦੀ ਵੀ ਹੈ ਨਹੀਂ, ਵੀ ਉਹ ਗਰੀਬ ਬ੍ਰਾਹਮਣ ਦਾ ਕੋਈ ਹੱਲ ਕਰੋ। ਤੇ ਇਹ ਗੱਲ ਸੁਣ ਕੇ ਜਿਹੜਾ ਉਹ ਦੇਵਤਾ ਸੀ, ਪਹਿਲਾਂ ਤਾਂ ਉਹਨੇ ਚਰਨੀਂ ਪੈ ਕੇ ਭਗਵਾਨ ਦੀ ਬੰਦਗੀ ਕੀਤੀ ਤੇ ਫੇਰ ਉਹ ਦੇਵਤੇ ਨੇ ਇੱਕ ਤਰਕੀਬ ਖੇਡੀ। ਉਹਨੇ ਜਿੰਨੀਆਂ ਗੱਲਾਂ ਹੋ ਰਹੀਆਂ ਸੀ, ਉਹ ਪੂਜਾ ਕਰਦੇ ਪੰਡਤ ਨੂੰ ਸੁਣਨ ਲਾਤੀਆਂ ਤੇ ਪੰਡਤ ਦਾ ਧਿਆਨ ਵੀ ਭਗਵਾਨ ਤੇ ਉਹ ਦੇਵਤੇ ਦੀਆਂ ਗੱਲਾਂ ਵਿੱਚ ਸੀ। ਤੇ ਉਹ ਦੇਵਤਾ ਕਹਿੰਦਾ ਵੀ ਸਾਰੀ ਗੱਲ ਮੇਰੇ ਧਿਆਨ 'ਚ ਹੈ ਵੀ ਕਿਹੜੇ ਤਰੀਕੇ ਨਾਲ ਇਹ ਬਾਣੀਏ ਨੇ ਉਹ ਪੰਡਤ ਦੀ ਧੀ ਦਾ ਰੂਪ ਗਿਰਵੀ ਰੱਖਿਆ, ਜੋਬਨ ਗਿਰਵੀ ਰੱਖਿਆ। ਤੇ ਜੇ ਇਹਨੇ ਮੰਦਰ ਨਾ ਬਣਵਾਇਆ ਹੁੰਦਾ ਵੀ ਫੇਰ ਗੱਲ ਕੁਛ ਹੋਰ ਹੋਣੀ ਸੀ। ਹੁਣ ਆਪਾਂ ਇਹਦਾ ਕੁਛ ਵਿਗਾੜ ਨਹੀਂ ਸਕਦੇ, ਪਰ ਜਿਹੜਾ ਉਹ ਗਰੀਬ ਬ੍ਰਾਹਮਣ ਆ ਉਹਦਾ ਆਪਾਂ ਜ਼ਰੂਰ ਸਵਾਰ ਸਕਦੇ ਹਾਂ। ਤੇ ਆਪਾਂ ਉਹਨੂੰ ਆਹ ਹਫ਼ਤੇ ਬਾਅਦ 21,000 ਮੋਹਰਾਂ ਦਾਨ ਦੇ ਵਿੱਚ ਦੇ ਦੇਣੀਆਂ ਨੇ। ਤੇ ਉਦੋਂ ਬਾਅਦ ਜਦੋਂ 21,000 ਮੋਹਰਾਂ ਉਹਨੂੰ ਮਿਲਣਗੀਆਂ, ਉਹ ਆਪਦੀ ਧੀ ਦਾ ਰੂਪ ਆ ਜਿਹੜਾ ਗਿਰਵੀ ਰੱਖਿਆ, ਗਹਿਣੇ ਰੱਖਿਆ, ਉਹ ਛੁਡਵਾ ਸਕਦਾ ਹੈ ਤੇ ਨਾਲ ਦੀ ਨਾਲ ਉਹਦਾ ਵਿਆਹ ਵੀ ਕਰ ਸਕਦਾ ਇਸੇ ਖਰਚੇ ਦੇ ਵਿੱਚ। ਤੇ ਉੱਥੇ ਜਦੋਂ ਮਾਤਾ ਜੀ ਨੇ ਗੱਲ ਸੁਣੀ, ਉਹ ਕਹਿੰਦੇ ਵੀ ਇੱਕ ਹਫ਼ਤਾ ਨਹੀਂ ਅਸੀਂ ਰੁਕ ਸਕਦੇ, ਵੀ ਐਦੋਂ ਘੱਟ ਸਮੇਂ ਦੇ ਵਿੱਚ ਕਰ, ਜਦੋਂ ਵਰਦਾਨ ਦੇਣਾ ਹੀ ਆ ਥੋੜ੍ਹੇ ਸਮੇਂ 'ਚ ਦੇ। ਤੇ ਉਹ ਦੇਵਤਾ ਕਹਿੰਦਾ ਵੀ ਚਲੋ 3 ਦਿਨਾਂ ਦੇ ਵਿੱਚ ਵਿੱਚ ਇਹ ਚੀਜ਼ ਕਰ ਦੂੰਗਾ ਮੈਂ। ਤੇ ਇਹ ਗੱਲ ਸੁਣ ਕੇ ਮਾਤਾ ਜੀ ਬਹੁਤ ਖੁਸ਼ ਹੋਏ। ਤੇ ਜਦੋਂ ਇਹੀ ਗੱਲ ਉਹ ਬਾਣੀਏ ਦੇ ਕੰਨੀਂ ਪਈ, ਉਹਦੇ ਤਾਂ ਅੰਦਰ ਖਲਬਲੀ ਮੱਚ ਗਈ ਵੀ ਉਹਨੂੰ 21,000 ਮੋਹਰਾਂ ਮਿਲਣੀਆਂ ਨੇ। ਤੇ ਮਨ ਹੀ ਮਨ 'ਚ ਪਛਤਾਉਣ ਲੱਗਿਆ, ਕਹਿੰਦਾ ਵੀ ਦੇਵਤੇ ਦਾ ਡੇਰਾ ਬਣਾਉਣ ਦਾ ਆਪਾਂ ਨੂੰ ਤਾਂ ਕੋਈ ਫਾਇਦਾ ਨਾ ਹੋਇਆ, ਜਿਹੜਾ ਵਰਦਾਨ ਹੈ ਉਹ ਤਾਂ ਉਹ ਗਰੀਬ ਬ੍ਰਾਹਮਣ ਨੂੰ ਦੇਈ ਜਾਂਦੇ ਨੇ, ਵੀ ਹੁਣ ਤਾਂ ਦੇਵਤਿਆਂ ਦਾ ਵੀ ਕੋਈ ਭਰੋਸਾ ਨਹੀਂ ਰਿਹਾ। ਫੇਰ ਕਹਿੰਦਾ ਵੀ ਚੱਲ ਦੇਵਤੇ ਤਾਂ ਨਹੀਂ ਸੋਚਦੇ, ਵੀ ਆਪਾਂ ਹੀ ਸੋਚ ਲੈਂਦੇ ਵੀ ਉਹਦੀ ਧੀ ਦਾ ਜੋਬਨ ਗਹਿਣੇ ਰੱਖਣ ਨਾਲੋਂ ਜੇ ਆਪਾਂ ਉਹਦੇ ਭਾਗ ਹੀ ਗਹਿਣੇ ਰੱਖ ਲੈਂਦੇ, ਆਪਣਾ ਵੱਧ ਫਾਇਦਾ ਹੋ ਜਾਂਦਾ। ਫਿਰ ਉਹਨੇ ਮਨ 'ਚ ਤਰਕੀਬ ਲੜਾਈ ਵੀ ਹਾਲੇ ਕਿਹੜਾ ਕੋਈ ਬਾਹਲੇ ਦਿਨ ਹੋਏ ਨੇ, ਹਾਲੇ ਕੱਲ੍ਹ ਦੀ ਤਾਂ ਗੱਲ ਹੈ, ਵੀ ਆਪਾਂ ਥੋੜ੍ਹਾ ਜਿਹਾ ਹੋਰ ਉਹਨੂੰ ਲਾਲਚ ਦੇ ਕੇ ਉਹਦੇ ਭਾਗ ਗਹਿਣੇ ਰੱਖ ਲੈਂਦੇ ਹਾਂ। ਤੇ ਉਹ ਤਾਂ ਭਾਈ ਉਹਨੇ ਪੈਰੀਂ ਉਹ ਗਰੀਬ ਪੰਡਤ ਦੇ ਘਰ ਨੂੰ ਤੁਰ ਪਿਆ। ਤੇ ਜਦੋਂ ਘਰੇ ਗਿਆ, ਜਿਹੜੀ ਉਹਦੀ ਧੀ ਸੀ ਪੰਡਤ ਦੀ, ਉਹ ਵਿਚਾਰੀ ਵੇਦ ਫਰੋਲੀ ਜਾਂਦੀ ਸੀ ਆਪਦੇ ਪਿਤਾ ਦੇ ਕਹਿਣ ਦੇ ਉੱਤੇ। ਜਦੋਂ ਜਾ ਕੇ ਉਹ ਬਾਣੀਏ ਨੇ ਆਵਾਜ਼ ਦਿੱਤੀ ਤਾਂ ਜਿਹੜਾ ਪੰਡਤ ਸੀ ਉਹਦੇ ਨਾਲ ਨਾਲ ਉਹਦੀ ਧੀ ਵੀ ਬਾਹਰ ਵਿਹੜੇ 'ਚ ਆ ਗਈ। ਤੇ ਜਦੋਂ ਉਹ ਬਾਣੀਏ ਨੇ 100 ਮੋਹਰਾਂ ਦੇ ਕੇ ਉਹ ਪੰਡਤ ਦੇ ਭਾਗ ਗਹਿਣੇ ਰੱਖਣ ਨੂੰ ਕਿਹਾ ਤਾਂ ਉਹਦੀ ਧੀ ਨੇ ਸਾਫ਼ ਇਨਕਾਰ ਕਰਤਾ। ਉਹ ਕਹਿੰਦੀ, ਜਿਹੜੀ ਚੀਜ਼ ਲਿਖੀ ਗਈ ਉਸੇ 'ਤੇ ਹੀ ਰਹੋ ਹੁਣ, ਵੀ ਮੇਰਾ ਜੋਬਨ ਆ ਜਿਹੜਾ ਉਹੀ ਗਹਿਣੇ ਰੱਖੋ, ਵੀ ਮੈਂ ਆਪਦੇ ਪਿਤਾ ਨਾਲ ਇਦਾਂ ਦਾ ਕੁਛ ਨਹੀਂ ਹੋਣ ਦੇਣਾ। ਕਹਿੰਦੀ, ਚਾਹੇ ਮੈਂ ਮਰ ਜਾਂ, ਪਰ ਹੁਣ ਉਹਦੇ ਭਾਗ ਨਹੀਂ ਗਹਿਣੇ ਰੱਖਣ ਦਿੰਦੀ। ਤੇ ਕੋਲ ਖੜ੍ਹੇ ਪੰਡਤ ਨੇ ਆਪਦੀ ਧੀ ਦੇ ਸਿਰ ਤੇ ਹੱਥ ਰੱਖਿਆ। ਉਹ ਕਹਿੰਦਾ ਵੀ ਦੇਖ ਧੀਏ, ਤੇਰਾ ਜੋਬਨ ਗਹਿਣਿਓਂ ਸੁੱਟਦਾ ਹੈ, ਵੀ ਹੋਰ ਇਦੋਂ ਖੁਸ਼ੀ ਦੀ ਗੱਲ ਕੀ ਹੋਣੀ ਹੈ, ਵੀ ਮੇਰੇ ਭਾਗ ਤਾਂ ਸਾਰੀ ਜ਼ਿੰਦਗੀ ਮੇਰੇ ਵੱਲ ਹੋਏ ਨਹੀਂ ਹੈਗੇ, ਵੀ ਤਾਂ ਹੀ ਤਾਂ ਇੱਥੋਂ ਤੱਕ ਦੀ ਨੌਬਤ ਆ ਗਈ, ਵੀ ਰੱਖ ਲੈਣ ਦੇ ਇਹਨੂੰ। ਪਰ ਜਿਹੜੀ ਉਹ ਕੁੜੀ ਸੀ, ਉਹਨੂੰ ਪਤਾ ਸੀ ਵੀ ਜਿਹੜਾ ਇਹ ਬਾਣੀਆ, ਇਹਦੀ ਜ਼ੁਬਾਨ ਤੇ ਕੁਛ ਹੋਰ ਆ ਤੇ ਢਿੱਡ 'ਚ ਕੁਛ ਹੋਰ ਆ, ਵੀ ਜ਼ਰੂਰ ਇਹਨੂੰ ਕੋਈ ਫਾਇਦਾ ਲੱਗਦਾ ਹੋਊ ਇਹ ਚੀਜ਼ ਤੇ। ਤੇ ਉਹ ਚੁੱਪ ਨਹੀਂ ਰਹੀ। ਤੇ ਜਦੋਂ ਉਹ ਵਾਰੀ-ਵਾਰੀ ਇਨਕਾਰ ਕਰਦੀ ਗਈ ਇਹ ਗੱਲ ਤੋਂ, ਤਾਂ ਬਾਣੀਏ ਨੇ ਜਿਹੜੀਆਂ ਮੋਹਰਾਂ ਸੀ ਉਹ ਵਧਾਉਂਦਾ ਗਿਆ ਤੇ ਵਧਾਉਂਦਾ ਵਧਾਉਂਦਾ 1000 ਮੋਹਰ ਤੇ ਲੈ ਗਿਆ। ਤੇ ਜਦੋਂ 10,000 ਮੋਹਰ ਦੇਖੀ, ਉਹ ਕੁੜੀ ਵੀ ਮੰਨ ਗਈ ਤੇ ਜਿਹੜਾ ਬਾਣੀਆ ਸੀ ਉਹ ਵੀ ਅੰਦਰੋਂ ਅੰਦਰੀ ਖੁਸ਼ ਹੋਣ ਲੱਗਿਆ। ਤੇ ਜਦੋਂ ਖੁਸ਼ ਹੋਣ ਲੱਗਿਆ, ਨਾਲੇ ਸੋਚਦਾ ਵੀ 10,000 ਮੋਹਰ ਦੇ ਕੇ 21,000 ਮੋਹਰ ਦੇ ਹਿਸਾਬ ਨਾਲ 11,000 ਮੋਹਰ ਦਾ ਫਾਇਦਾ ਹੁੰਦਾ ਹੈ। ਤੇ ਜਿਹੜਾ ਬਾਣੀਆ, ਉਹਦੇ ਹਿਸਾਬ ਕਿਤਾਬ ਦਾ ਅੰਦਾਜ਼ਾ ਕਿਸੇ ਨੂੰ ਨਾ ਲੱਗੇ, ਨਾ ਉਹ ਕੁੜੀ ਨੂੰ, ਨਾ ਭਗਵਾਨ ਨੂੰ ਤੇ ਨਾ ਉਹ ਦੇਵਤੇ ਨੂੰ। ਤੇ ਉਹ ਭਾਈ ਲੱਗ ਗਿਆ 10,000 ਮੋਹਰ ਗਿਣਿਆਉਣ। ਤੇ ਗਿਣਾਉਂਦੇ ਗਿਣਾਉਂਦੇ ਉਹਨੇ ਦੁਬਾਰੇ ਇਹ ਚੀਜ਼ ਲਿਖ ਲਈ ਵੀ ਹੁਣ ਇਹਦੇ ਭਾਗਾਂ 'ਚ ਚਾਹੇ ਲੱਖ ਆਵੇ, ਚਾਹੇ ਕਰੋੜ ਆਵੇ, ਵੀ ਉਹ ਸਾਰਾ ਮੇਰਾ ਹੈ। ਤੇ ਲੱਖਾਂ ਕਰੋੜਾਂ ਦੀ ਗੱਲ ਸੁਣ ਕੇ ਉਹ ਪੰਡਤ ਮਨੋ ਮਨੀ ਹੱਸੇ, ਕਹਿੰਦਾ, ਸਾਰੀ ਜ਼ਿੰਦਗੀ ਤਾਂ ਹਨੇਰੇ 'ਚ ਲੰਘ ਗਈ, ਹੁਣ ਇਹ ਕਿੱਥੋਂ ਭਾਲਦਾ ਦੀਵੇ? ਜਦੋਂ ਇੰਨੀ ਜ਼ਿੰਦਗੀ ਲੰਘੀ ਤੋਂ ਕੋਈ ਫਰਕ ਨਹੀਂ ਪਿਆ, ਹੁਣ ਬੁਢਾਪੇ 'ਚ ਕੀ ਆਉਣਾ ਮੇਰੇ ਹਿੱਸੇ? ਉਹ ਮੂਰਖ ਸਮਝੇ ਬਾਣੀਏ ਨੂੰ। ਤੇ ਨਾਲ ਦੀ ਨਾਲ ਇੱਕ ਚੀਜ਼ ਹੋਰ ਸੋਚੇ ਉਹ ਵੀ ਚਲੋ ਭਾਗ ਮੇਰੇ ਕੁਛ ਤਾਂ ਕੰਮ ਆਏ, ਵੀ ਆਪਦੀ ਧੀ ਦਾ ਜੋਬਨ ਹੀ ਗਹਿਣਿਓਂ ਸੁੱਟ ਗਿਆ, ਕੁਛ ਤਾਂ ਕੰਮ ਆਏ ਇਹ। ਤੇ ਨਾਲੇ ਆਪਦੇ ਆਪ ਨੂੰ ਲਾਹਨਤਾਂ ਪਾਵੇ, ਕਹਿੰਦਾ ਇਦੂੰ ਪਹਿਲਾਂ ਕਿਸੇ ਪਿਓ ਨੇ ਆਪਦੀ ਧੀ ਨੂੰ ਗਹਿਣੇ ਨਹੀਂ ਰੱਖਿਆ ਹੋਣਾ, ਵੀ ਨਰਕ 'ਚ ਜਾਊਂਗਾ ਮੈਂ ਤਾਂ। ਵਿੱਚ ਹੀ ਦਲਾਸੇ ਦੇਈ ਜਾਂਦਾ ਆਪਦੇ ਆਪ ਨੂੰ ਵੀ ਹੋਰ ਮੈਂ ਕਰਦਾ ਵੀ ਕੀ, ਵੀ ਇਹਦਾ ਪਾਲਣ ਪੋਸ਼ਣ ਵੀ ਕਰਨਾ ਸੀ। ਉਹ ਤਾਂ ਇਹ ਦਲੀਲਾਂ 'ਚ ਡੁੱਬਿਆ ਪਿਆ ਹੈ। ਤੇ ਜਿਹੜਾ ਬਾਣੀਆ ਸੀ, ਉਹ ਇਹ ਸੋਚੀ ਜਾਵੇ ਵੀ ਆਪਾਂ ਜੋਬਨ ਤੋਂ ਕੀ ਲੈਣਾ ਹੈ, ਵੀ ਚਾਹੇ ਇਹ ਬੁੜੇ ਦੇ ਭਾਗ ਹੀ ਸਹੀ, ਵੀ ਪਰ ਜੇ ਪਹਿਲਾਂ ਇਹਦੀ ਗੱਲ ਮੰਨ ਲਈ ਹੁੰਦੀ, ਇਹਦੇ ਭਾਗ ਹੀ ਗਹਿਣੇ ਰੱਖ ਲਏ ਹੁੰਦੇ, ਵੀ ਜਿਹੜੀ 10,000 ਮੋਹਰ ਇਹ ਦਿੱਤੀ ਹੈ ਇਹ ਵੀ ਨਾ ਦੇਣੀ ਪੈਂਦੀ। ਤੇ ਉੱਥੋਂ ਭਾਈ ਉਹ ਵਾਪਸ ਤੁਰ ਪਿਆ ਤੇ ਮਨ ਹੀ ਮਨ 'ਚ ਦੇਵਤਿਆਂ ਨੂੰ ਕੋਸਦਾ ਆਉਂਦਾ ਹੈ ਵੀ ਦੇਖੋ, ਮੰਦਰ ਮੈਂ ਬਣਾਇਆ, ਪੂਜਾ ਮੈਂ ਕੀਤੀ ਤੇ ਲੋਕ ਵੀ ਮੈਂ ਹੀ ਮੰਨਣ ਲਾਏ ਦੇਵਤੇ ਨੂੰ, ਪਰ ਜਿਹੜਾ ਵਰਦਾਨ ਸੀ ਉਹ ਪੰਡਤ ਨੂੰ ਦਿੱਤਾ, ਵੀ ਹੁਣ ਇਦੋਂ ਬਾਅਦ ਦੇਵਤਿਆਂ ਤੇ ਵੀ ਭਰੋਸਾ ਨਹੀਂ ਕਰਨਾ। ਤੇ ਉੱਧਰ ਤੀਜਾ ਦਿਨ ਵੀ ਜਮਾਂ ਸਮਾਪਤੀ ਦੇ ਉੱਤੇ ਸੀਗਾ। ਜਦੋਂ ਆਥਣ ਦਾ ਆਖਰੀ ਪਹਿਰ ਹੋਇਆ ਤਾਂ ਮਾਤਾ ਜੀ ਭਗਵਾਨ ਨਾਲ ਥੋੜ੍ਹਾ ਗੁੱਸੇ ਦੇ ਵਿੱਚ ਗੱਲ ਕਰੀ ਜਾਂਦੇ ਸੀ। ਕਹਿੰਦੇ ਵੀ ਮੈਨੂੰ ਪਤਾ ਸੀ ਵੀ ਇਹ ਦੇਵਤੇ ਨੇ ਆਪਦਾ ਵਾਅਦਾ ਪੂਰਾ ਕਰਨਾ ਨਹੀਂ, ਜ਼ਰੂਰ ਇਹਨੂੰ ਕੋਈ ਸੋਨੇ ਚਾਂਦੀ ਦਾ ਕਲਸ ਚਾੜ੍ਹ ਕੇ ਲਾਲਚ ਦੇਤਾ ਹੋਊਗਾ। ਵੀ ਇਹ ਦੇਵਤੇ ਵੀ ਇਨਸਾਨਾਂ ਵਰਗੇ ਹੋ ਗਏ, ਵੀ ਜਿਹੜਾ ਅਮੀਰ ਥੋੜ੍ਹਾ ਜਿਹਾ ਲਾਲਚ ਦੇ ਦਿੰਦਾ ਹੈ, ਉਸੇ ਤੇ ਮਿਹਰਬਾਨ ਹੋ ਜਾਂਦੇ ਨੇ। ਤੇ ਮਾਤਾ ਜੀ ਪੂਰੇ ਗੁੱਸੇ ਦੇ ਵਿੱਚ ਜਦੋਂ ਬੋਲਣੋਂ ਚੁੱਪ ਨਹੀਂ ਕਰਦੇ, ਤਾਂ ਭਗਵਾਨ ਜੀ ਮਾਤਾ ਨੂੰ ਲੈ ਕੇ ਦੁਬਾਰੇ ਉਸੇ ਡੇਰੇ ਦੇ ਵਿੱਚ ਆ ਜਾਂਦੇ ਨੇ। ਤੇ ਜਿਹੜਾ ਬਾਣੀਆ ਹੁੰਦਾ ਹੈ, ਉਹ ਵੀ ਉੱਥੇ ਆਰਤੀ ਕਰੀ ਜਾਂਦਾ ਹੁੰਦਾ ਹੈ। ਤੇ ਨਾਲ ਹੀ ਉਹਦੇ ਮਨ 'ਚ ਇਹ ਗੱਲ ਚੱਲੀ ਜਾਂਦੀ ਹੁੰਦੀ ਹੈ ਵੀ ਕਿਤੇ ਇਹ ਦੇਵਤਾ ਭੁੱਲ ਤਾਂ ਨਹੀਂ ਗਿਆ, ਇਹਦੀਆਂ ਗੱਲਾਂ 'ਚ ਆ ਕੇ 10,000 ਮੋਹਰ ਉਹ ਗਰੀਬ ਪੰਡਤ ਨੂੰ ਦੇ ਵੀ ਆਇਆ ਮੈਂ, ਵੀ ਕਿਤੇ ਹੁਣ ਆਪਦੇ ਵਾਅਦੇ ਤੋਂ ਨਾ ਮੁੱਕਰ ਜੇ। ਨਾਲ ਹੀ ਉਹਦਾ ਦਿਲ ਜਿਹਾ ਧੜਕਦਾ ਹੈ ਵੀ ਥੋੜ੍ਹਾ ਜਿਹਾ ਟਾਈਮ ਰਹਿ ਗਿਆ ਅੱਜ ਦਾ ਦਿਨ ਛਿਪਣ 'ਚ, ਵੀ ਘੜੀ ਦੋ ਘੜੀ 'ਚ ਹੀ ਚਮਤਕਾਰ ਹੋ ਜਾਊਗਾ। ਵੀ ਇਹ ਕੋਈ ਐਂ ਤਾਂ ਹੈ ਨਹੀਂ ਵੀ ਗੱਲੇ 'ਚੋਂ ਕੱਢ ਕੇ ਦੇਣੇ ਨੇ, ਦੇਵਤਿਆਂ ਲਵੇ ਤਾਂ ਵਾਧੂ ਪੈਸਾ ਹੁੰਦਾ ਹੈ। ਤੇ ਉੱਧਰ ਸ਼ਿਵ ਜੀ ਭਗਵਾਨ ਜੀ ਗੁੱਸੇ 'ਚ ਆ ਕੇ ਉਹ ਦੇਵਤੇ ਨੂੰ ਕਹਿੰਦੇ ਵੀ ਕਿਉਂ ਵਾਰੀ-ਵਾਰੀ ਮੇਰੇ ਗੇੜੇ ਮਰਵਾਈ ਜਾਂਦਾ ਹੈ, ਕਿੰਨੀ ਵਾਰੀ ਆਉਣਾ ਪੈ ਗਿਆ ਮੈਨੂੰ। ਜੇ ਵਰਦਾਨ ਦੇਣਾ ਸੀ ਘੰਟੇ ਘੜੀਆਂ 'ਚ ਹੀ ਦੇ ਦਿੰਦਾ, 3 ਦਿਨਾਂ ਦਾ ਸਮਾਂ ਕਿਉਂ ਪਾਇਆ? ਤੈਂ ਕਿਹੜਾ ਉਧਾਰ ਲੈ ਕੇ ਮੋਹਰਾਂ ਦੇਣੀਆਂ ਨੇ? ਤੇ ਜਦੋਂ ਇਹ ਚੀਜ਼ ਉਹ ਦੇਵਤੇ ਨੇ ਸੁਣੀ, ਉਹ ਭਗਵਾਨ ਨੂੰ ਕਹਿੰਦਾ ਵੀ ਜੇ ਮੇਰੇ ਕੋਲੇ ਮੋਹਰਾਂ ਹੁੰਦੀਆਂ, ਮੈਂ ਇਹਦੇ ਬਣਾਏ ਡੇਰੇ 'ਚ ਕਿਉਂ ਰਹਿੰਦਾ ਤੇ ਕਿਉਂ ਉਹ ਗਰੀਬ ਪੰਡਤ ਦਾ ਦੁੱਖ ਦੇਖਦਾ, ਵੀ ਉਸੇ ਤੇ ਮਿਹਰਬਾਨ ਹੋ ਜਾਂਦਾ। ਮੇਰਾ ਤਾਂ ਇੰਨਾ ਕੁ ਕੰਮ ਹੈ ਵੀ ਇੱਕ ਹੱਥ ਨਾਲ ਚੱਕ ਕੇ ਦੂਜੇ ਪਾਸੇ ਰੱਖ ਦਿੰਨਾ, ਵੀ ਲੋਕਾਂ ਦਾ ਪੈਸਾ ਲੋਕਾਂ 'ਚ ਹੀ ਘੁਮਾ ਦਿੰਨਾ। ਤੇ ਇਹ ਗੱਲ ਸੁਣ ਕੇ ਮਾਤਾ ਜੀ ਉਹ ਦੇਵਤੇ ਨੂੰ ਕਹਿੰਦੇ ਵੀ ਫਿਰ ਤੂੰ ਵਾਅਦਾ ਪੂਰਾ ਨਹੀਂ ਕਰਦਾ?
ਤੇ ਉਹ ਦੇਵਤਾ ਕਹਿੰਦਾ, ਜ਼ਰੂਰ ਕਰੂੰਗਾ। ਤੇ ਭਾਈ ਉਹ ਦੁਬਾਰੇ ਜਿਹੜੀਆਂ ਗੱਲਾਂ ਸੀ ਦੇਵਤਿਆਂ ਦੀਆਂ, ਉਹ ਉਹਨਾਂ ਨੇ ਬਾਣੀਏ ਨੂੰ ਸੁਣਨ ਲਾਤੀਆਂ। ਤੇ ਤਰਕੀਬ ਬਣਾ ਕੇ ਉਹ ਦੇਵਤਾ ਕਹਿੰਦਾ ਵੀ ਮੇਰੇ ਬਾਣੀਏ ਭਗਤ ਦੇ ਤਾਂ ਘਾਟੇ ਦੇ ਦਿਨ ਚੱਲਦੇ ਨੇ, ਜਿਹੜਾ ਉਹ ਪੰਡਤ ਹੈ ਉਹਦੇ ਭਾਗਾਂ 'ਚ ਤਾਂ ਮੌਤ ਲਿਖੀ ਹੈ, ਤੇ ਹੋ ਸਕਦਾ ਹੈ ਘੜੀ ਦੋ ਘੜੀਆਂ 'ਚ ਉਹ ਮਰ ਜੇ। ਤੇ ਜਿਹੜੀ ਭਾਗਾਂ ਵਾਲੀ ਗੱਲ ਸੀ ਉਹ ਮੈਂ ਪਰਮਾਤਮਾ ਤੋਂ ਵੀ ਉਵੇਂ ਲਿਖਿਆ ਤੀ ਵੀ ਜਿਹੜਾ ਉਹਦੇ ਭਾਗਾਂ 'ਚ ਹੈ ਵੀ ਉਹ ਬਾਣੀਏ ਨੂੰ ਮਿਲੇ, ਵੀ ਹੋ ਸਕਦਾ ਹੁਣ ਉਹਦੇ ਭਾਗਾਂ ਦੀ ਉਲਟੀ ਇਹ ਬਾਣੀਏ ਤੇ ਪੈ ਜੇ। ਕਰਦਾ ਤਾਂ ਮੈਂ ਭਲਾ ਸੀ ਵੀ ਜੇ ਕਿਤੇ ਰਾਤ ਬਰਾਤੇ ਜਾਂ ਉਰਾਂ ਪਰਾਂ ਉਹ ਪੰਡਤ ਨੂੰ ਮੋਹਰਾਂ ਲੱਭੀਆਂ ਵੀ ਨਾ ਦਿਖਾਈਆਂ ਮੇਰੇ ਭਗਤ ਨੂੰ, ਵੀ ਸਿੱਧੀਆਂ ਹੀ ਇਹਦੇ ਕਰਮਾਂ 'ਚ ਵਗ ਜਾਣ, ਵੀ ਪਰ ਗੱਲ ਉਲਟੀ ਪੈਂਦੀ ਰਹਿੰਦੀ ਹੈ। ਤੇ ਉਹ ਭਗਵਾਨ ਉਹਨੂੰ ਪੁੱਛਣ ਲੱਗੇ ਵੀ ਇਹ ਚੀਜ਼ ਦਾ ਕੋਈ ਹੱਲ? ਉਹ ਕਹਿੰਦੇ ਵੀ ਹੱਲ ਤਾਂ ਇਹੀ ਹੈ ਵੀ ਜਿਹੜੇ ਇਹਨੇ ਭਾਗ ਲਿਖੇ ਨੇ ਉਹਨਾਂ ਤੋਂ ਮੁੱਕਰ ਜੇ। ਤੇ ਭਾਈ ਬਾਣੀਏ ਨੇ ਵੀ ਉਵੇਂ ਹੀ ਕੀਤਾ ਵੀ ਆਪਾਂ ਕੀ ਲੈਣਾ ਇਹ ਕੰਮ ਤੋਂ, ਵੀ ਆਪਾਂ ਦੋਨਾਂ ਚੀਜ਼ਾਂ ਤੋਂ ਹੀ ਮੁੱਕਰ ਜਾਂਦੇ ਹਾਂ। ਤੇ ਉਦੋਂ ਬਾਅਦ ਭਾਈ ਜਿਹੜਾ ਗਰੀਬ ਪੰਡਤ ਸੀ ਉਹਨੇ ਆਪਦੀ ਧੀ ਦਾ ਵਿਆਹ ਕੀਤਾ, ਤੇ ਜਿਹੜਾ ਉਹ ਦੇਵਤਾ ਸੀ ਉਹਨੇ ਆਪਦਾ ਵਾਅਦਾ ਪੂਰਾ ਕੀਤਾ। ਜਿਹੜੀ 1100 ਮੋਹਰ ਬਚਦੀ ਸੀ ਉਹ ਵੀ ਕਿਸੇ ਤਰੀਕੇ ਉਹ ਗਰੀਬ ਪੰਡਤ ਤੱਕ ਪਹੁੰਚਦੀ ਕੀਤੀ। ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ ਜ਼ਰੂਰ ਦੱਸਿਓ ਭਾਈ। ਧੰਨਵਾਦ ਸਾਰਿਆਂ ਦਾ।